ਸਾਰੇ ਅੱਜ ਇਹਨਾਂ ਨਕਲ ਲਗਾਇਆ ਗਿਆ ਕਿਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਫੋਜਪੁਰ ਸ਼੍ਰੀਮਤੀ ਸ਼ੋਪਨਾ ਮਿਸ਼ਰਾ ਜੀ ਦੇ ਹਦਾਇਤਾਂ ਦੇ ਮੁਤਾਬਕ ਅੱਜ ਜੋ ਸਾਡੇ ਫੋਜਪੁਰ ਸਿਟੀ ਦੀ ਟ੍ਰੈਫਿਕ ਪੁਲਿਸ ਹੈ ਉਹਨਾਂ ਦੇ ਇੰਚਾਰਜ ਇੰਸਪੈਕਟਰ ਜਸਵਿੰਦਰ ਸਿੰਘ ਜੀ ਇਹ ਸਾਰੀ ਪੁਲਿਸ ਪਾਰਟੀ ਅਸੀਂ ਅੱਜ ਡਰਿੰਕ ਐਂਡ ਡਰਾਈਵ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ ਜਿਸ ਦੇ ਤਹਿਤ ਜਿੰਨੇ ਵੀ ਪੂਰੇ ਸਿਟੀ ਦੇ ਵਿੱਚ ਅਲੱਗ-ਅਲੱਗ ਪੁਆਇੰਟਸ ਨੇ ਜਿੱਥੇ ਖਾਸ ਤੌਰ ਤੇ ਕੋਈ ਢਾਬੇ ਨੇ ਜਾਂ ਦੁਕਾਨਾਂ ਨੇ ਜਿੱਥੇ ਆਮ ਤੌਰ ਤੇ ਡਰਿੰਕ ਕਰਕੇ ਲੋਕੀ ਡਰਾਈਵ ਕਰਦੇ ਨੇ ਉਹਨਾਂ ਸਾਰਿਆਂ ਦੀ ਅਲਕੋਮੀਟਰ ਦੇ ਰਾਹੀਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਜੇ ਕਿਸੇ ਵਿੱਚ ਕੋਈ ਬੰਦਾ दारू ਸਿਹਤ ਗੱਡੀ ਚਲਾਉਂਦਾ ਦਿਖਦਾ ਵਾ ਤਾਂ ਉਹਨਾਂ ਦਾ ਚਲਾਣ ਵੀ ਕੀਤਾ ਜਾਂਦਾ ਵਾ ਤੇ ਉਹਨਾਂ ਨੂੰ ਇਸ ਬਾਰੇ ਅਵੇਅਰ ਵੀ ਕੀਤਾ ਜਾ ਰਿਹਾ ਬੋਸ ਸਰ ਹੁਣ ਤੱਕ ਕਿੰਨੇ ਤੋਂ ਚਲਾਣ ਜਿਹੜੇ ਹੁਣ ਤੱਕ ਅਸੀਂ ਡਰਾਈਵ ਸ਼ਾਮ ਦੀ ਮੁਹਿੰਮ ਕੀਤੀ ਵੱਡੀ ਵੱਡੀ ਹੋਈ ਆ ਜੋ ਅਸੀਂ ਰਾਤ ਤੱਕ ਹੀ ਡਰਾਈਵ ਚਲਣੀ ਆ ਉਸ ਤੋਂ ਬਾਅਦ ਤੁਹਾਨੂੰ ਕੁੱਲ ਗਿਣਤੀ ਦੱਸਾਂਗੇ ਪਰ ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਗਾ ਕਿ ਅਗਰ ਤੁਸੀਂ दारू ਪੀ ਕੇ ਗੱਡੀ ਚਲਾਉਣੇ ਹੋ ਜਾਂ ਵਹੀਕਲ ਕੋਈ ਵੀ ਚਲਾਉਣੇ ਹੋ ਇਸ ਨਾਲ ਸਿਰਫ ਤੁਹਾਡੀ ਜਾਨ ਨੂੰ ਹੀ ਖਤਰਾ ਨਹੀਂ ਹੋ ਸਕਦਾ ਬਲਕਿ ਜੋ ਸਾਹਮਣੇ ਵਾਲਾ ਕੋਈ ਇਨਸਾਨ ਕੋਈ ਇਵਨ ਸੋਫੀ ਚਲਾ ਕੇ ਆ ਰਿਹਾ ਵਾ ਜਾਂ ਕੋਈ ਪੈਦਲ ਸੜਕ ਤੇ ਬੰਦਾ ਜਾ ਰਿਹਾ ਵਾ ਉਸ ਨੂੰ ਵੀ ਨੁਕਸਾਨ ਹੋ ਸਕਦਾ ਤੇ ਜੋ ਰੀਸੈਂਟਲੀ ਮੋਟਰ ਵਾਈਕਲ ਐਕਟ ਦੇ ਵਿੱਚ ਐਮੈਂਡਮੈਂਟ ਕੀਤੀ ਗਈ ਹੈ ਜਿਸ ਦੇ ਤਹਿਤ ਅਗਰ ਕੋਈ 30 ਐਮਜੀ ਤੋਂ ਉੱਪਰ ਕਿਸੇ ਦੀ ਵੀ ਡਰਿੰਕ ਆਉਂਦੀ ਹੈ ਤਾਰੂ ਪੀਤੀ ਆਉਂਦੀ ਹੈ ਤਾਂ ਉਸ ਨੂੰ 10000 ਤੱਕ ਜੁਰਮਾਨਾ ਹੋ ਸਕਦਾ 6 ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ 6 ਮਿੰਟ ਤੋਂ ਵੱਧ ਦੇ ਟਾਈਮ ਲਈ ਉਹਦਾ ਜੋ ਡਰਾਈਵਿੰਗ ਲਾਇਸੈਂਸ ਹੈ ਉਹ ਵੀ ਰੱਦ ਹੋ ਸਕਦਾ ਵਾ ਇਸ ਕਰਕੇ ਅਸੀਂ ਸਾਰੇ ਜਣੇ ਜੋ ਟ੍ਰੈਫਿਕ ਨਿਯਮਾਂ ਦੇ ਤਹਿਤ ਸਾਨੂੰ ਜੋ ਸੋਫੀ ਇਹ ਗੱਡੀ ਚਲਾਉਣੀ ਚਾਹੀਦੀ ਹੈ ਖਾਸ ਤੌਰ ਤੇ ਆਪਾਂ ਜਦੋਂ ਕਿਸੇ ਪਾਰਟੀ ਦੇ ਵਿੱਚ ਵਹਿਮਤ ਜਾਂਦੇ ਆ ਤਾਂ ਅਨਮੂਨਨਾ ਕੀ ਹਰ ਬੰਦਾ ਜਾਂ ਕੋਈ ਬੰਦੇ ਡਰਿੰਕ ਕਰਦੇ ਨੇ ਤਾਂ ਕੋਸ਼ਿਸ਼ ਕਰੋ ਕਿ ਆਪਣੇ ਨਾਲ ਸੋਫੀ ਬੰਦਾ ਜ਼ਰੂਰ ਲੈ ਕੇ ਜਾਓ ਤਾਂ ਕਿ ਤੁਸੀਂ ਸਫਲਤਾ पूर्वक ਡਰਾਈਵ ਕਰ ਸਕੋ ਤੇ ਕਿਸੇ ਚੀਜ਼ ਦਾ ਨੁਕਸਾਨ ਤੁਹਾਨੂੰ ਨਾ ਹੋਵੇ ਤੇ ਰੋਡ ਤੇ ਜੋ ਪਬਲਿਕ ਜਾ ਰਹੀ ਆ ਉਹਨਾਂ ਨੂੰ ਵੀ ਕੋਈ ਨੁਕਸਾਨ ਨਾ ਹੋਵੇ ਇਹ ਐਮੈਂਡਮੈਂਟ 2021 ਹੋਈ ਐ ਮੈਨੂੰ ਲੱਗਦਾ 3 ਸਾਲ ਹੋ ਗਏ ਐਮੈਂਡਮੈਂਟ ਨੂੰ ਸੋ ਮੈਨੂੰ ਲੱਗਦਾ ਕਿ ਹਰ ਬੰਦਾ ਇਸ ਚੀਜ਼ ਬਾਰੇ ਅਵੇਅਰ ਹੋਣਾ ਚਾਹੀਦਾ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਹਾਰਸ਼ ਪਨਿਸ਼ਮੈਂਟ ਐ 6 ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਤੁਹਾਨੂੰ ਅਗਰ ਤੁਸੀਂ ਡਰਿੰਕਿੰਗ ਡਰਾਈਵ ਕਰਦੇ ਹੋ ਸੋ ਮੈਂ ਸਾਰੇ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਵੀ ਕਰਨਾ ਚਾਹੁੰਦਾ ਸਾਰੇ ਮੀਡੀਆ ਦੇ ਰਾਹੀਂ ਕਿ ਤੁਸੀਂ ਇਸ ਚੀਜ਼ ਨੂੰ ਅਵੋਇਡ ਕਰੋ ਅਗਰ ਕੋਈ ਵੀ ਬੰਦਾ ਅਮਰਿਤ ਅਫਰੋਜ਼ਪੁਰ ਸ਼ਹਿਰ ਦੇ ਵਿੱਚ ਡਰਿੰਕਿੰਗ ਐਂਡ ਡਰਾਈਵ ਕਰਦਾ ਪਾਇਆ ਗਿਆ ਅਸੀਂ ਉਸ ਦਾ ਚਲਾਣ ਵੀ ਕਰਾਂਗੇ ਤੇ ਕੋਰਟ 'ਚ ਇਹ ਰਿਕਵੈਸਟ ਵੀ ਕਰਾਂਗੇ ਕਿ ਇਸ ਬੰਦੇ ਨੂੰ ਸ ਤੁਹਾਡੀ ਆਪਣੀ ਤੇ ਅਸੀਂ ਆਮ ਪਬਲਿਕ ਜੋ ਰੋਡ ਤੇ ਜਾ ਰਹੀ ਹੈ ਉਹਨਾਂ ਦੀ ਜਾਨ ਅਸੀਂ ਬਚਾ ਸਕੀਏ ਸਾਰੇ ਹੱਥਾਂ ਦਾ ਇਹਨਾਂ ਲੱਖਾ ਲਗਾਇਆ ਗਿਆ ਹੈ ਕਿ ਸਬੰਧਤ ਅ ਮਾਨਯੋਗ ਐਸਐਸਪੀ ਫੋਜਪੁਰ ਸ਼੍ਰੀਮਤੀ ਸ਼ੋਪਨਾ ਮਿਸ਼ਰਾ ਜੀ ਦੇ ਹਦਾਇਤਾਂ ਦੇ ਮੁਤਾਬਕ ਅ ਅੱਜ ਜੋ ਸਾਡੇ ਫੋਜਪੁਰ ਸਿਟੀ ਦੀ ਟ੍ਰੈਫਿਕ ਪੁਲਿਸ ਹੈ ਉਨ੍ਹਾਂ ਦੇ ਇੰਚਾਰਜ ਇੰਸਪੈਕਟਰ ਸੁਰਿੰਦਰ ਸਿੰਘ ਜੀ ਤੇ ਸਾਰੀ ਪੁਲਿਸ ਪਾਰਟੀ ਅਸੀਂ ਅੱਜ ਡਰਿੰਕ ਐਂਡ ਡਰਾਈਵ ਦੇ ਖਿਲਾਫ ਮਹਿੰਮ ਵਢੀ ਹੋਈ ਆ ਜਿਸ ਦੇ ਤਹਿਤ ਜਿੰਨੇ ਵੀ ਪੂਰੇ ਸਿਟੀ ਦੇ ਵਿੱਚ ਅਲੱਗ-ਅਲੱਗ ਪੁਆਇੰਟਸ ਨੇ ਜਿੱਥੇ ਖਾਸ ਤੌਰ ਤੇ ਕੋਈ ਟਾਬੇ ਨੇ ਜਾਂ ਦੁਕਾਨਾਂ ਨੇ ਜਿੱਥੇ ਆਮ ਤੌਰ ਤੇ ਡਰਿੰਕ ਕਰਕੇ ਲੋਕੀ ਡਰਾਈਵ ਕਰਦੇ ਨੇ ਉਹਨਾਂ ਸਾਰਿਆਂ ਦੀ ਅਲਕੋਮੀਟਰ ਦੇ ਰਾਹੀਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਜੇ ਕਿਸੇ ਵਿੱਚ ਕੋਈ ਬੰਦਾ दारू ਸਿਹਤ ਗੱਡੀ ਚਲਾਉਂਦਾ ਦਿਖਦਾ ਵਾ ਤਾਂ ਉਹਨਾਂ ਦਾ ਚਲਾਣ ਵੀ ਕੀਤਾ ਜਾਂਦਾ ਵਾ ਤੇ ਉਹਨਾਂ ਨੂੰ ਇਸ ਬਾਰੇ ਅਵੇਅਰ ਵੀ ਕੀਤਾ ਜਾ ਰਿਹਾ ਬੋਸ ਸਰ ਹੁਣ ਤੱਕ ਕਿੰਨੇ ਤੋਂ ਚਲਾਣ ਜਿਹੜੇ ਹੁਣ ਤੱਕ ਅਸੀਂ ਡਰਾਈਵ ਸ਼ਾਮ ਦੀ ਮੁਹਿੰਮ ਕੀਤੀ ਵੱਡੀ ਵੱਡੀ ਹੋਈ ਆ ਜੋ ਅਸੀਂ ਰਾਤ ਤੱਕ ਹੀ ਡਰਾਈਵ ਚਲਣੀ ਆ ਉਸ ਤੋਂ ਬਾਅਦ ਤੁਹਾਨੂੰ ਕੁੱਲ ਗਿਣਤੀ ਦੱਸਾਂਗੇ ਪਰ ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਗਾ ਕਿ ਅਗਰ ਤੁਸੀਂ दारू ਪੀ ਕੇ ਗੱਡੀ ਚਲਾਉਣੇ ਹੋ ਜਾਂ ਵਹੀਕਲ ਕੋਈ ਵੀ ਚਲਾਉਣੇ ਹੋ ਇਸ ਨਾਲ ਸਿਰਫ ਤੁਹਾਡੀ ਜਾਨ ਨੂੰ ਹੀ ਖਤਰਾ ਨਹੀਂ ਹੋ ਸਕਦਾ ਬਲਕਿ ਜੋ ਸਾਹਮਣੇ ਵਾਲਾ ਕੋਈ ਇਨਸਾਨ ਕੋਈ ਇਵਨ ਸੋਫੀ ਚਲਾ ਕੇ ਆ ਰਿਹਾ ਵਾ ਜਾਂ ਕੋਈ ਪੈਦਲ ਸੜਕ ਤੇ ਬੰਦਾ ਜਾ ਰਿਹਾ ਵਾ ਉਸ ਨੂੰ ਵੀ ਨੁਕਸਾਨ ਹੋ ਸਕਦਾ ਤੇ ਜੋ ਰੀਸੈਂਟਲੀ ਮੋਟਰਵੇਅ ਕਲੈਕਟ ਦੇ ਵਿੱਚ ਐਮੈਂਡਮੈਂਟ ਕੀਤੀ ਗਈ ਹੈ ਜਿਸ ਦੇ ਤਹਿਤ ਅਗਰ ਕੋਈ 30 mg ਤੋਂ ਉੱਪਰ ਕਿਸੇ ਦੀ ਵੀ ਡਰਿੰਕ ਆਉਂਦੀ ਹੈ ਤਾਰੂ ਪੀਤੀ ਆਉਂਦੀ ਹੈ ਤਾਂ ਉਸ ਨੂੰ 10000 ਤੱਕ ਜੁਰਮਾਨਾ ਹੋ ਸਕਦਾ 6 ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ 6 ਮਹੀਨੇ ਤੋਂ ਵੱਧ ਦੇ ਟਾਈਮ ਲਈ ਉਹਦਾ ਜੋ ਡਰਾਈਵਿੰਗ ਲਾਇਸੈਂਸ ਹੈ ਉਹ ਵੀ ਰਾਦ ਹੋ ਸਕਦਾ ਵਾ ਇਸ ਕਰਕੇ ਅਸੀਂ ਸਾਰੇ ਜਣੇ ਜੋ ਟ੍ਰੈਫਿਕ ਨਿਯਮਾਂ ਦੇ ਤਹਿਤ ਸਾਨੂੰ ਜੋ ਸੋਫੀ ਇਹ ਗੱਡੀ ਚਲਾਉਣੀ ਚਾਹੀਦੀ ਹੈ ਖਾਸ ਤੌਰ ਤੇ ਆਪਾਂ ਜਦੋਂ ਕਿਸੇ ਪਾਰਟੀ ਦੇ ਵਿੱਚ ਵਹਿਮਤ ਜਾਂਦੇ ਆ ਤਾਂ ਅਨਮੂਨਨਾ ਕੀ ਹਰ ਬੰਦਾ ਜਾਂ ਕੋਈ ਬੰਦੇ ਡਰਿੰਕ ਕਰਦੇ ਨੇ ਤਾਂ ਕੋਸ਼ਿਸ਼ ਕਰੋ ਕਿ ਆਪਣੇ ਨਾਲ ਸੋਫੀ ਬੰਦਾ ਜ਼ਰੂਰ ਲੈ ਕੇ ਜਾਓ ਤਾਂ ਕਿ ਤੁਸੀਂ ਸਫਲਤਾ पूर्वक ਡਰਾਈਵ ਕਰ ਸਕੋ ਤੇ ਕਿਸੇ ਚੀਜ਼ ਦਾ ਨੁਕਸਾਨ ਤੁਹਾਨੂੰ ਨਾ ਹੋਵੇ ਤੇ ਰੋਡ ਤੇ ਜੋ ਪਬਲਿਕ ਜਾ ਰਹੀ ਆ ਉਹਨਾਂ ਨੂੰ ਵੀ ਕੋਈ ਨੁਕਸਾਨ ਨਾ ਹੋਵੇ। ਪਰ ਕਿੰਨੇ ਟੇ ਇਹ ਐਮੈਂਡਮੈਂਟ 2021 ਦੀ ਹੋਈ ਹੈ ਮੈਨੂੰ ਲੱਗਦਾ 3 ਸਾਲ ਹੋ ਗਏ ਐਮੈਂਡਮੈਂਟ ਨੂੰ ਸੋ ਮੈਨੂੰ ਲੱਗਦਾ ਕਿ ਹਰ ਬੰਦਾ ਇਸ ਦੇ ਬਾਰੇ ਅਵੇਅਰ ਹੋਣਾ ਚਾਹੀਦਾ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਹਾਰਸ਼ ਪਨਿਸ਼ਮੈਂਟ ਹੈ। 6 ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਤੁਹਾਨੂੰ ਅਗਰ ਤੁਸੀਂ ਡਰਿੰਕਿੰਗ ਡਰਾਈਵ ਕਰਦੇ ਹੋ। ਸੋ ਮੈਂ ਸਾਰੇ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਵੀ ਕਰਨਾ ਚਾਹੁੰਦਾ ਸਾਰੇ মিডিਆ ਦੇ ਰਹੀਂ ਕਿ ਤੁਸੀਂ ਇਸ ਚੀਜ਼ ਨੂੰ ਅਵਾਇਡ ਕਰੋ। ਅਗਰ ਕੋਈ ਵੀ ਬੰਦਾ ਅਮਰ ਫਰੋਜ਼ਪੁਰ ਸ਼ਹਿਰ ਦੇ ਵਿੱਚ ਡਰਿੰਕਿੰਗ ਡਰਾਈਵ ਕਰਦਾ ਪਾਇਆ ਗਿਆ ਅਸੀਂ ਉਸ ਦਾ ਚਲਾਣ ਵੀ ਕਰਾਂਗੇ ਤੇ ਕੋਰਟ 'ਚ ਤਾਂ ਕਿ ਤੁਹਾਡੀ ਆਪਣੀ ਤੇ ਅਸੀਂ ਆਮ ਪਬਲਿਕ ਜੋ ਰੋਡ ਤੇ ਜਾ ਰਹੀ ਹੈ ਉਹਨਾਂ ਦੀ ਜਾਨ ਅਸੀਂ ਬਚਾ ਸਕੀਏ